ਇੰਨਾ ਪਵਿੱਤਰ ਹੈ, ਮਨੁੱਖੀ ਬੁੱਧੀ ਓਨੀ ਪਵਿੱਤਰ ਹੋ ਹੀ ਨਹੀਂ ਸਕਦੀ, ਹੈ ਹੀ ਨਹੀਂ। ਹੋ ਸਕਦੀ ਹੈ, ਹੈ ਨਹੀਂ। ਜਿਹੜੀ ਪਵਿੱਤਰ ਹੋ ਜਾਂਦੀ ਹੈ ਉਹ ਵੀ ਨਹੀਂ ਸਮਝ ਸਕਦੀ, ਉਹ ਵੀ ਪੁਨੀਤ ਹੋ ਕੇ ਸਮਝਦੀ ਹੈ।
ਪੁਨੀਤ ਹੈ, ਪੁਰਾਣ ਹੈ।
ਹਾਂ, ਪਵਿੱਤਰ ਹੈ, ਪਵਿੱਤਰ ਦੇ ਬਾਅਦ ਪੁਨੀਤ ਹੈ, ਫਿਰ ਪੁਰਾਣ। ਪੁਰਾਣ ਦਾ ਮਤਲਬ ਪੁਰਾਣਾ ਨਹੀਂ ਹੁੰਦਾ। ਪੁਰਾਣ ਦਾ ਮਤਲਬ ਚਿਰੰਕਾਲ ਤੋਂ। ਪੁਰਾਣ ਹੁੰਦਾ ਜੋ ਆਦਿ ਤੋਂ ਲੈ ਕੇ ਕਹਾਣੀਆਂ ਚੱਲੀਆਂ ਆਉਂਦੀਆਂ ਨੇ। ਪੁਰਾਣਾ ਕਹਾਣੀਆਂ ਕਹਿੰਦੇ ਨੇ ਵੇਦਾਂ ਵਿੱਚ ਨੇ ਜਿਹੜੀਆਂ। ਉਹਨਾਂ ਨੇ ਪੁਰਾਣ ਲਿਖ ਲਏ, ਨੌ ਕਿਤਾਬਾਂ ਦਾ ਪੁਰਾਣ ਲਿਖ ਲਿਆ। ਐਂ ਲਿਖ ਲਿਆ ਵੀ ਜਿਹੜਾ ਪੁਰਾਣੇ ਟਾਈਮ ਦੀਆਂ ਸਾਖੀਆਂ ਸੁਣਦੇ ਆਏ ਆ। ਸਾਡੇ ਪੁਰਾਣਾ ਲਫ਼ਜ਼ ਨਹੀਂ ਲਿਖਿਆ ਹੋਇਆ, ਪੁਰਾਣਾ ਹੋ ਜਾਂਦਾ ਜਿਹੜਾ ਉਹ ਹੋਰ ਹੁੰਦਾ। ਚਿਰੰਕਾਲ ਲਿਖਿਆ, ਚਿਰੰਕਾਲ ਤੋਂ ਨੇ ਜਿਹੜੇ ਆਦਿ ਤੋਂ ਲੈ ਕੇ ਚਲੀ ਆਉਂਦੀ ਹੈ।
ਅਗੰਜ ਹੈ, ਅਭੰਜ ਹੈ।
ਅਗੰਜ ਹੈ, ਅਪੰਜ ਹੈ, ਨਹੀਂ ਤੋੜਿਆ ਜਾ ਸਕਦਾ ਤੈਨੂੰ। ਅਪੰਜ ਹੈ, ਨਹੀਂ ਭੰਨਿਆ ਜਾ ਸਕਦਾ ਤੈਨੂੰ।
ਅਭੰਜ ਹੈ। ਕਰੀਮ ਹੈ, ਕੁਰਾਨ ਹੈ।
ਕਰੀਮ ਹੈ ਕੁਰਾਨ, ਤੂੰ ਕਰੀਮ ਹੈ, ਸਾਰਿਆਂ ਤੇ ਕਿਰਪਾ ਕਰਨ ਵਾਲਾ। ਕੁਰਾਨ ਕਹਿੰਦੇ ਨੇ ਅਸਲ ਦੇ ਵਿੱਚ ਬਜ਼ੁਰਗ ਨੂੰ, ਜਿਹੜਾ ਸਿਆਣਾ, ਸਿਆਣੇ ਨੂੰ ਕਹਿੰਦੇ ਨੇ ਅਸਲ 'ਚ, ਸਿਆਣੇ ਨੂੰ। ਉਮਰ ਦੀ ਗੱਲ ਨਹੀਂ ਹੈ, ਅਕਲ ਦੀ ਗੱਲ ਹੈ। ਕੁਰਾਨ ਦੇ ਜਿਹੜੇ ਨੇ ਨਾ, ਐਸੀ ਸਿੱਖਿਆ ਜਿਹਦੇ ਮੁਕਾਬਲੇ ਦੀ ਸਿੱਖਿਆ ਕੋਈ ਹੋਵੇ ਨਹੀਂ, ਉਹਨੂੰ ਕੁਰਾਨ ਕਹਿੰਦੇ ਨੇ। ਐਸਾ ਗਿਆਨ ਕੁਰਾਨ ਅਸਲ ਦੇ ਵਿੱਚ ਬੋਲਣ ਤੋਂ ਬਣਿਆ ਹੈ। ਕੂ ਮੈਨੇ ਹੁੰਦਾ ਬੋਲਣਾ, ਕੂੜਾ ਕੂੜਾ ਕਹਿੰਦੇ ਨੇ ਬੋਲਣਾ। ਤੂੰ ਬੋਲ ਕੇ ਦੱਸਦਾ ਤੇਰੀ ਆਵਾਜ਼ ਹੈ,
ਕੁਰਾਨ ਹੈ,
ਸੰਸਾਰ 'ਚ ਤੇਰੀ ਆਵਾਜ਼ ਆਉਂਦੀ ਹੈ। ਤੇਰੇ ਕੋਲ ਦੀ ਬੋਲਣ ਦੀ ਆਵਾਜ਼ ਸੰਸਾਰ 'ਚ ਫੈਲੀ ਹੋਈ ਹੈ। ਕੁਰਾਨ ਹੈ ਦਾ ਮਤਲਬ ਇਹ, ਜਿਹੜੀ ਆਵਾਜ਼ ਸੰਸਾਰ ਦੇ ਵਿੱਚ ਫੈਲ ਕੇ ਸੰਸਾਰ ਨੂੰ ਗਿਆਨ ਦੇ ਰਹੀ ਹੈ ਨਾ, ਉਹ ਕੁਰਾਨ।
ਕੁਰਾਨ ਹੈ।
ਕੁਰਾਨ ਦੀ ਆਵਾਜ਼ ਵੀ ਇਹੀ ਹੈ, ਉਹ ਵੀ ਕਹਿੰਦੇ ਨੇ ਵੀ ਉਤਰੀ ਹੋਈ ਹੈ।
ਕੇਸੋ ਕੇਸੋ ਕੀ।
ਅਕਾਲ ਹੈ, ਅਪਾਲ ਹੈ।
ਅਕਾਲ ਹੈ, ਕਾਲ ਤੋਂ ਪਰੇ ਹੈ,
ਅਪਾਲ ਹੈ।
ਅਪਾਲ ਹੈ, ਤੇਰੀ ਕੋਈ ਪਾਲਣਾ ਨਹੀਂ ਕਰ ਰਿਹਾ।
ਖਿਆਲ ਹੈ, ਅਖੰਡ ਹੈ।
ਆ ਦੇਖੋ ਖਿਆਲ, ਹੁਣ ਖਿਆਲ ਆ ਗਿਆ। ਖਿਆਲ ਹੈ, ਖਿਆਲ ਕੀ ਹੈ? ਕੁਰਾਨ ਹੈ,
ਖਿਆਲ ਹੈ, ਅਖੰਡ ਹੈ।
ਅਖੰਡ ਹੈ। ਜੇ ਖਿਆਲ ਵੀ ਹੈ ਨਾ ਤੂੰ, ਫਿਰ ਵੀ ਤੈਨੂੰ ਕੋਈ ਖੰਡਨ ਨਹੀਂ ਕਰ ਸਕਦਾ। ਖਿਆਲ ਵੀ ਅਖੰਡ ਹੈ, ਖਿਆਲ ਵੀ ਅਖੰਡ ਹੈ।
ਜੇ ਤੂੰ ਕੁਝ ਸੋਚਦਾ ਚਾਹੁੰਦਾ, ਉਹਨੂੰ ਵੀ ਕੋਈ ਰੋਕ ਨਹੀਂ ਸਕਦਾ, ਉਹਦਾ ਵੀ ਕੋਈ ਜਵਾਬ ਨਹੀਂ। ਜੇ ਤੇਰੀ ਬਿਰਤੀ ਟਿਕੀ ਹੋਈ ਆ, ਉਹਨੂੰ ਵੀ ਕੋਈ ਤੋੜ ਨਹੀਂ ਸਕਦਾ, ਟਿਕੀ ਬਿਰਤੀ ਨੂੰ ਤੋੜ ਨਹੀਂ ਸਕਦਾ। ਜੋ ਕੁਝ ਕਰਨਾ ਚਾਹੁੰਦਾ, ਸੋਚਣਾ ਚਾਹੁੰਦਾ, ਉਹਨੂੰ ਕੋਈ ਭੰਗ ਨਹੀਂ ਕਰ ਸਕਦਾ, ਉਹਦੇ ਮੂਹਰੇ ਕੋਈ ਰੁਕਾਵਟ ਨਹੀਂ ਆ ਸਕਦੀ, ਉਹਦੇ ਮੂਹਰੇ ਕੋਈ ਰੁਕਾਵਟ ਨਹੀਂ।
ਨਾ ਰੋਗ ਹੈ ਨਾ ਸੋਗ ਹੈ,
ਨਾ ਰੋਗ ਹੈ ਨਾ ਸੋਗ ਹੈ, ਰੋਗ ਸੋਗ ਤੋਂ ਪਰੇ ਹੈ,
ਨਾ ਭੇਦ ਹੈ ਨਾ ਭੰਡ ਹੈ,
ਨਾ ਭੇਦ ਹੈ,
ਨਾ ਭੰਡ ਹੈ,
ਨਾ ਤੇਰੀ ਭੰਡੀ ਕੀਤੀ ਜਾ ਸਕਦੀ ਹੈ। ਭੰਡ ਅਸਲ ਦੇ ਵਿੱਚ ਇਹਨੇ ਭੰਡੀ ਕੀਤੀ ਜਾ ਸਕਦੀ ਲਿਖਿਆ, ਭਾਂਡਾ ਭੰਡੀ ਕਰਨ ਵਾਲਾ ਹੁੰਦਾ, ਕਿਸੇ ਦੀ ਭੰਡੀ ਨਹੀਂ ਕਰਦਾ ਤੂੰ, ਬੁਰਾ ਨਹੀਂ ਕਹਿੰਦਾ ਕਿਸੇ ਨੂੰ। Gurbani ਜਿਹੜਾ ਕੁਝ ਕਹਿੰਦੀ ਹੈ ਨਾ, ਇਹਨੂੰ ਬੁਰਾ ਨਾ ਮੰਨਿਓ, ਇਹ ਬੁਰਾ ਨਹੀਂ ਕਹਿੰਦੀ ਕਿਸੇ ਨੂੰ। ਭੰਡੀ ਨਹੀਂ ਕੀਤੀ ਹੋਈ ਕਿਸੇ ਦੀ, ਭੰਡੀ ਪ੍ਰਚਾਰ ਨਹੀਂ ਕਰਦਾ ਤੂੰ। ਤੇਰਾ ਜਿਹੜਾ ਉਪਦੇਸ਼ ਹੈ ਭੰਡੀ ਪ੍ਰਚਾਰ ਨਹੀਂ ਕਰਦਾ ਕਿਸੇ ਦੀ, ਭੰਡੀ ਪ੍ਰਚਾਰ ਨਹੀਂ ਹੈ ਇਹ Gurbani. Gurbani ਦਾ ਸੇਧ ਦੇ ਰਹੀ ਹੈ ਉਹਨਾਂ ਨੂੰ, ਭੁੱਲਿਆ ਹੋਇਆਂ ਨੂੰ, ਭੁੱਲਿਆ ਹੋਇਆਂ ਨੂੰ ਸਹੀ ਰਸਤਾ ਦੱਸ ਰਹੀ ਹੈ। ਭੰਡੀ ਪ੍ਰਚਾਰ ਨਹੀਂ ਹੁੰਦਾ। ਰਾਹ ਭੁੱਲੇ ਨੂੰ ਰਾਹ ਦੱਸਣਾ, ਇਮਾਨਦਾਰੀ ਨਾਲ ਜਿਹੜਾ ਚਾਹੁੰਦਾ ਹੈ ਪਰਮੇਸ਼ਰ ਨੂੰ ਮਿਲਣਾ ਔਰ ਜਾ ਰਿਹਾ ਥੋੜਾ ਜਿਹਾ ਰਸਤਾ ਠੀਕ ਨਹੀਂ, ਉਹਨੂੰ ਪਤਾ, ਜਿਹਨੂੰ ਠੀਕ ਰਸਤਾ ਦੱਸ ਦਿੱਤਾ ਜਾਵੇ, ਭੰਡੀ ਪ੍ਰਚਾਰ ਨਹੀਂ ਹੁੰਦਾ। ਜੋ ਭੰਡੀ ਪ੍ਰਚਾਰ ਮੰਨਦਾ ਹੈ ਤਾਂ ਫਿਰ ਮੂਰਖ, ਫਿਰ ਉਹ ਮਿਲਣਾ ਵੀ ਨਹੀਂ ਚਾਹੁੰਦਾ, ਫਿਰ ਉਹ ਕੁਝ ਹੋਰ ਹੀ ਚਾਹੁੰਦਾ, ਫਿਰ ਉਹਦੀ ਇੱਛਾ ਵੀ ਕੁਝ ਹੋਰ ਹੈ। ਜੇ ਭੁੱਲੇ ਨੂੰ ਰਾਹ ਦਸੀਏ, ਉਹ ਰਾਹ ਉਹ ਕਹਿੰਦਾ ਮੈਂ ਤਾਂ ਐਸੇ ਜਾਣਾ, ਜਿੱਧਰ ਜਾਂਦਾ ਹੈ ਤੈਨੂੰ ਕੀ ਲੱਗੇ, ਗਲਤ ਵੀ ਹੈ ਮੈਂ ਤਾਂ ਜਾਊਂਗਾ, ਫਿਰ ਉਹ ਮਿਲਣਾ ਨਹੀਂ ਚਾਹੁੰਦਾ। ਜਿਹੜੇ ਮਿਲਣਾ ਨਹੀਂ ਚਾਹੁੰਦੇ, ਅਸਲੀ ਇਮਾਨਦਾਰ ਨਹੀਂ ਆਪਣੇ ਧਰਮ ਦੇ ਪ੍ਰਤੀ, ਉਹ ਇਹਨੂੰ ਭੰਡੀ ਪ੍ਰਚਾਰ ਸਮਝਣਗੇ। ਭੰਡੀ ਪ੍ਰਚਾਰ ਨਹੀਂ ਹੈ। ਜਿਹੜੇ ਧਰਮ ਪ੍ਰਤੀ ਇਮਾਨਦਾਰ ਨਹੀਂ ਹੈਗੇ ਨਾ, ਉਹ ਭੰਡੀ ਪ੍ਰਚਾਰ ਭਾਵੇਂ ਸਮਝਣ, ਭੰਡੀ ਪ੍ਰਚਾਰ ਨਹੀਂ ਹੈ। ਭੰਡ ਦਾ ਮਤਲਬ ਇਹ ਲਵਾਂਗੇ ਅਸੀਂ, ਇਹਨੇ ਗਲਤ ਲਿਖਿਆ ਅਰਥ।
ਨਾ ਭੰਡ, ਨਾ ਅੰਗ ਹੈ ਨਾ ਰੰਗ ਹੈ,
ਨਾ ਅੰਗ ਹੈ ਨਾ ਰੰਗ ਹੈ, ਤੇਰਾ ਕੋਈ ਅੰਗ ਸਰੀਰ ਹੈ ਨਹੀਂ, ਇਸ ਕਰਕੇ ਰੰਗ ਵੀ ਹੈ ਨਹੀਂ ਤੇਰਾ ਕੋਈ,
ਨਾ ਸੰਗ ਹੈ ਨਾ ਸਾਥ ਹੈ।
ਤੇਰਾ ਕੋਈ ਸੰਗ ਸਾਥ ਵੀ ਨਹੀਂ ਹੈ। ਸੰਗ ਸਾਥ ਕੀ ਹੁੰਦਾ? ਸਰੀਰ ਹੁੰਦਾ ਸੰਗ ਸਾਥ। ਸੰਗ ਸਾਥ ਨਹੀਂ ਹੈ। ਜੇ ਸੰਗ ਨਾ ਲੀਜੈ ਕੋਏ, ਕਬੀਰ ਕਹਿ ਰਿਹਾ, ਸਾਧੂ ਕੋ ਮਿਲਣੇ ਜਾਈਏ, ਸੰਗ ਨਾ ਲੀਜੈ ਕੋਏ। ਪਾਛੇ ਪੌਲਨ ਦੀ ਜੀ ਆਗੇ ਹੋਏ, ਸੰਗ ਸਾਥ ਤਾਂ ਛੱਡਣੇ ਨੇ। ਸੰਗੀ ਸਾਥੀ ਸਗਲ ਤਜਾਈ, ਹਰ ਕਾ ਨਾਮ ਹਿਰਦੇ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ।
ਤੇ
ਜਿਹੜੇ ਤਰ ਜਾਣਗੇ, ਤਰਨਾ ਚਾਹੁੰਦੇ ਨੇ, ਉਹ ਤਾਂ ਠੀਕ ਹੈ, ਸੰਗੀ ਸਾਥੀ ਨੇ, ਨਹੀਂ ਉਹਨਾਂ ਨੂੰ ਛੱਡਦੀ ਫਿਰ। ਐ ਨਾ ਕਹੀਂ ਸਾਰਿਆਂ ਨੂੰ ਲੈ ਕੇ ਜਾਣਾ, ਉੱਥੇ ਖੜੀ ਮੈਂ ਤੂੰ ਵੀ ਬਾਂਹ ਫੜ ਕੇ ਕਿਸੇ ਦੀ।
ਸੰਗੀ ਸਾਥੀ ਸਗਲ ਤਰਾਈ, ਜਿਹੜੇ ਤਰਨ ਵਾਲੇ ਨੇ ਉਹ ਸੰਗੀ ਸਾਥੀ ਨੇ, ਪਰ ਉਹਦਾ ਸੰਗੀ ਸਾਥੀ ਕੋਈ ਨਹੀਂ। ਉਹ ਤਾਂ ਤਰਿਆ ਹੋਇਆ ਹੈ, ਇੱਕ ਤਰ ਰਿਹਾ, ਇੱਕ ਤਰਿਆ ਹੋਇਆ। ਤਰਨ ਵਾਲੇ ਦੇ ਸੰਗੀ ਸਾਥੀ ਹੈ, ਤਰੇ ਹੋਏ ਦੇ ਨਹੀਂ ਹੁੰਦੇ। ਉਹ ਤਾਂ ਸਾਰੇ ਇੱਕੋ ਨੇ ਸੰਗੀ ਸਾਥੀ ਉੱਤੇ ਕੌਣ? ਸੰਗੀ ਸਾਥੀ ਦਾ ਦੂਆ ਹੁੰਦਾ, ਸੰਗੀ ਸਾਥੀ ਦੂਆ ਹੁੰਦਾ ਤਾਂ ਦੂਆ ਨਹੀਂ ਹੈ ਕੋਈ।
ਪ੍ਰਿਆ ਹੈ, ਪਵਿੱਤਰ ਹੈ।
ਪ੍ਰਿਆ ਹੈ, ਪਵਿੱਤਰ ਹੈ, ਸਭ ਦਾ ਪਿਆਰ ਹੈ ਤੂੰ, ਸਾਰੇ ਤੈਨੂੰ ਪਿਆਰ ਕਰਦੇ ਨੇ ਕਿਉਂਕਿ ਤੂੰ ਪਵਿੱਤਰ ਹੈ।
ਪਵਿੱਤਰ ਹੈ।
ਪਵਿੱਤਰ ਚੀਜ਼ ਨੂੰ ਸਾਰੇ ਪਿਆਰ ਕਰਦੇ ਹੀ ਹੁੰਦੇ ਨੇ। ਤੇਰਾ ਹਿਰਦਾ ਪਵਿੱਤਰ ਹੈ, ਇਸ ਕਰਕੇ ਤੈਨੂੰ ਸਾਰੇ ਲੋਕ ਪਿਆਰ ਕਰਦੇ ਨੇ।
ਪੁਨੀਤ ਹੈ, ਪਰਮਾਰਥ ਹੈ।
ਪੁਨੀਤ ਹੈ, ਪੁਨੀਤ ਹੁੰਦਾ ਚੌਥੀ ਡਿਗਰੀ, ਪਵਿੱਤਰ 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 ਪੁਨੀਤ। ਪੁਨੀਤ ਕਦੋਂ ਹੁੰਦਾ? ਪਵਿੱਤਰ ਹੁੰਦਾ ਜਾਂ ਪੂਰਾ ਹੋ ਜਵੇ, ਪੁਨੀਤ ਹੁੰਦਾ ਜਾਂ ਸ਼ਬਦ ਪ੍ਰਗਟ ਹੋ ਜਵੇ। ਪੁਨੀਤ ਦੇ ਵਿੱਚ ਬਿਰਛ ਰੂਪ ਹੈ, ਉੱਗਿਆ ਹੋਇਆ। ਪਵਿੱਤਰ ਦੇ ਵਿੱਚ ਜੋ ਪੂਰਾ ਹੈ, ਕਿ ਤੀਜੀ ਡਿਗਰੀ ਦਾ ਪਵਿੱਤਰ ਹੈ। ਜੇ ਪਵਿੱਤਰ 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 ਹੋ ਗਿਆ ਨਾ, ਫਿਰ ਪੂਰਨ ਬ੍ਰਹਮ ਹੈ, ਪਾਰ ਬ੍ਰਹਮ ਨਹੀਂ ਹੈ। ਪੁਨੀਤ ਪਾਰ ਬ੍ਰਹਮ ਹੁੰਦਾ, ਪਾਰ ਬ੍ਰਹਮ ਦੇ ਵਿੱਚ ਲੀਨ ਹੋਇਆ ਹੋਇਆ। ਪਾਰ ਬ੍ਰਹਮ ਕਾ ਰੂਪ, ਪ੍ਰਾਤਮਾ ਪਾਰ ਬ੍ਰਹਮ ਕਾ ਰੂਪ। ਜਬ ਪ੍ਰਾਤਮਾ ਪਾਰ ਬ੍ਰਹਮ ਕਾ ਰੂਪ ਹੋ ਜਵੇ ਫਿਰ ਪੁਨੀਤ ਹੈ। ਪ੍ਰਾਤਮਾ ਜਿਹੜੀ ਹੈ ਨਾ, ਪਾਰ ਬ੍ਰਹਮ ਕਾ ਜਾਂ ਰੂਪ ਹੋ ਜਵੇ ਫਿਰ ਪੁਨੀਤ ਹੋ ਜਾਂਦੀ ਹੈ।
ਪੁਨੀਤ ਹੈ।
ਪਵਿੱਤਰ ਤੱਕ ਇਹਦਾ ਖਤਰਾ ਹੈ ਦੂਆ ਜਨਮ ਲੈਣ ਦਾ, ਪੁਨੀਤ ਦਾ ਖਤਰਾ ਨਹੀਂ, ਪੁਨੀਤ ਖਤਮ। ਪੁਨੀਤ ਜਿਉਂਦਾ ਹੀ ਸੱਚਖੰਡ ਹੈ, ਸੱਚਖੰਡ ਵਸੇ ਨਿਰੰਕਾਰ। ਪੁਨੀਤ ਨਿਰੰਕਾਰ ਹੈ, ਪਵਿੱਤਰ ਨਿਰਾਕਾਰ ਹੈ। ਜੋ ਨਿਰਾਕਾਰ ਹੈ, ਨਿਰੰਕਾਰ ਨਹੀਂ ਹੈ। ਨਿਰਾਕਾਰ ਤਾਂ ਹੋ ਗਿਆ, ਸਰੀਰ ਤੋਂ ਤਾਂ ਵੱਖਰਾ ਹੋ ਗਿਆ, ਸਰੀਰ ਤੋਂ ਮਨ ਨੂੰ ਕੱਢ ਕੇ ਆਪਣਾ ਇੱਕ ਹੋ ਗਿਆ। ਨਿਰਾਕਾਰ ਹੈ, ਨਿਰੰਕਾਰ ਨਹੀਂ ਹੈ। ਨਿਰਾਕਾਰ ਵਾਲਾ ਗੁਣ ਤਾਂ ਹੈ, ਨਿਰੰਕਾਰ ਨਹੀਂ ਹੋਇਆ, ਉਹ ਗਿਆ ਨਹੀਂ। ਗੁਣ ਹੈ ਨਿਰਾਕਾਰ ਵਾਲਾ, ਨਿਰੰਕਾਰ ਨਹੀਂ।